ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਮੰਦਰ ਸ਼੍ਰੀ ਰਾਮ ਬਾਲਾਜੀ ਧਾਮ ਚੈਰੀਟੇਬਲ ਟਰਸਟ ਕਨੂਪੁਰ ਕਾਲੇ ਵਿਖੇ ਜਗਤਗੁਰੂ ਸੁਆਮੀ ਸ਼੍ਰੀ ਅਸ਼ਨੀਲ ਜੀ ਮਹਾਰਾਜ ਜੀ ਦੀ ਅਗਵਾਈ 'ਚ ਸ਼ੁਭ ਨਾਗ ਪੰਚਮੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਸਵੇਰੇ ਸਭ ਤੋਂ ਪਹਿਲਾਂ ਰੁਦਰ ਅਭਿਸ਼ੇਕ ਕੀਤਾ ਗਿਆ ਅਤੇ ਵਿਸ਼ੇਸ਼ ਪੂਜਾ ਅਰਚਨਾ ਕੀਤੀ ਗਈ। ਇਸ ਮੌਕੇ ਭਜਨ ਮੰਡਲੀਆਂ ਵੱਲੋਂ ਗੁਣਗਾਨ ਕੀਤਾ ਗਿਆ ਅਤੇ ਭੰਡਾਰਾ ਵੀ ਲਗਾਇਆ ਗਿਆ। Fastway ਚੈਨਲ ਵੱਲੋਂ ਸਮਾਗਮ ਦਾ ਸਿੱਧਾ ਪ੍ਰਸਾਰਣ ਕੀਤਾ ਗਿਆ। ਇਸ ਮੌਕੇ ਨਮੇਸ਼ ਉੱਪਲ, ਅਰੁਣ ਕੁਮਾਰ, ਵਿਕਰਮ ਸਿੰਘ, ਹਰੀਸ਼ ਸ਼ਰਮਾ, ਰਜਤ ਕੁਮਾਰ, ਅਸ਼ਵਨੀ ਭਨੋਟ, ਦਵਿੰਦਰ ਸਿੰਘ, ਰਾਹੁਲ ਸ਼ਰਮਾ, ਗੁਰਮੀਤ ਸਿੰਘ, ਅਨੰਤ ਕੁਮਾਰ, ਸੰਜੀਵ ਕੁਮਾਰ, ਮਨਪ੍ਰੀਤ ਸਿੰਘ, ਬਾਲ ਜੋਗੀ, ਸੰਤ ਵਿਸ਼ਾਲ, ਰਾਜੇਸ਼ ਕੁੰਡਲ, ਸੰਤ ਸੰਜੀਵ, ਦੀਪਕ ਕੁੰਦੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਸੰਗਤਾਂ ਨੇ ਮੰਦਰ ਵਿਖੇ ਮੱਥਾ ਟੇਕਿਆ ਅਤੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਮੰਦਰ ਸ਼੍ਰੀ ਰਾਮ ਬਾਲਾਜੀ ਧਾਮ ਚੈਰੀਟੇਬਲ ਟਰਸਟ, ਰਾਜ ਐਵਨਿਊ, ਕਾਲੇ ਘਨੂਪੁਰ ਵਿਖੇ ਅੱਜ ਸ਼ੁਭ ਨਾਗ ਪੰਚਮੀ ਦਾ ਦਿਹਾੜਾ ਮਨਾਇਆ ਗਿਆ ਆ। ਸਵੇਰੇ ਰੁਦਰ ਅਭਿਸ਼ੇਕ ਕੀਤਾ ਗਿਆ ਇੱਛਾਧਾਰੀ ਸ਼ੇਸ਼ਨਾਗ ਮਹਾਰਾਜ ਦਾ। ਉਸ ਤੋਂ ਬਾਅਦ ਭਜਨ ਪਾਰਟੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਣਗਾਨ ਕੀਤਾ ਆ ਤੇ ਸਾਰੀ ਦਿਹਾੜੀ ਲੰਗਰ ਚੱਲਿਆ ਆ। ਸੰਗਤਾਂ ਨੂੰ ਮੈਂ ਇਸ ਦਿਹਾੜੇ ਦੀ, ਨਾਗ ਪੰਚਮੀ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਆ। ਨਾਲ ਹੀ ਇਹ ਕਹਿੰਦਾ ਵੀ ਜਦੋਂ ਨਾਗ ਪੰਚਮੀ ਹੁੰਦੀ ਆ, ਉਦੋਂ ਮਹਾਰਾਜ ਦਾ ਆ ਕੇ ਆਸ਼ੀਰਵਾਦ ਪ੍ਰਾਪਤ ਕਰਨ।
ਮੈਂ ਗੌਰਵ ਗਿਰੀ, ਮਹਾਨਿਰਵਾਣੀ ਪੰਚਾਇਤੀ ਅਖਾੜੇ ਤੋਂ। ਅੱਜ ਦਾ ਦਿਨ ਨਾਗ ਪੰਚਮੀ ਦਾ ਬਹੁਤ ਹੀ ਪਾਵਨ ਦਿਨ ਹੈ। ਅਸ਼ਨੀਲ ਮਹਾਰਾਜ ਜੀ ਬਾਲਾ ਜੀ ਮੰਦਰ ਆਏ, ਬਹੁਤ ਸੰਗਤਾਂ ਧੂਮ-ਧਾਮ ਨਾਲ ਸ਼ੇਸ਼ਨਾਗ ਪੂਜਾ ਕਰਦੇ ਆ। ਸ਼ੇਸ਼ਨਾਗ ਪੂਜਾ ਦੇ ਆਪੋ ਆਪਣੀਆਂ ਭਾਵਨਾ ਰੱਖਦੇ ਆ। ਇੱਥੇ ਇੰਨੀ ਸੰਗਤ, ਅੰਮ੍ਰਿਤਸਰ ਦੇ ਵਿੱਚ ਇੰਨੀ ਭਾਵਨਾ ਦੇਖ ਕੇ ਬਹੁਤ ਦਿਲ ਨੂੰ ਖੁਸ਼ੀ ਲੱਗੀ ਤੇ ਸਾਰੀ ਸੰਗਤ ਨੂੰ ਇਹ ਹਾਰਦਿਕ ਬਹੁਤ ਬਹੁਤ ਸ਼ੁਭਕਾਮਨਾ ਨਾਗ ਪੰਚਮੀ ਦੀਆਂ। ਹਮੇਸ਼ਾ ਖੁਸ਼ ਰਹੋ। ਨਮੋ ਨਾਰਾਇਣ।
ਸਾਰੀ ਦੁਨੀਆ ਦੇ ਵਿੱਚ ਨਾਗ ਪੰਚਮੀ ਪੂਰੇ ਹਰਸ਼ੋ ਉਲਾਸ ਦੇ ਨਾਲ ਔਰ ਧਾਰਮਿਕ ਸ਼ਰਧਾ ਦੇ ਨਾਲ ਮਨਾਈ ਜਾ ਰਹੀ ਹੈ। ਅਕਸਰ ਪਿਛਲੇ ਲੰਬੇ ਸਮੇਂ ਤੋਂ ਸਾਡੇ ਅਸ਼ਨੀਲ ਜੀ ਮਹਾਰਾਜ, ਜਿਹੜੇ ਕਿ ਬਹੁਤ ਹੀ ਵਿਸ਼ਾਲ ਵਿਸ਼ਾਲ ਕਾਰਜਕ੍ਰਮ ਜਿਹੜਾ ਬਾਲਾਜੀ ਧਾਮ ਚੈਰੀਟੇਬਲ ਟਰਸਟ ਦੇ ਵੱਲੋਂ ਹਰ ਸਾਲ ਘਨੂਪੁਰ ਕਾਲੇ ਦੇ ਵਿੱਚ ਕੀਤਾ ਜਾਂਦਾ, ਬਾਲਾਜੀ ਧਾਮ ਮੰਦਿਰ ਦੇ ਵਿੱਚ। ਤੋ ਇਹ ਉਪਰਾਲਾ ਜਿਹੜਾ ਇੱਕ ਬਹੁਤ ਵੱਡਾ, ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਨੇ।
ਬਾਲਾ ਜੀ ਮੰਦਰ ਸੋਹਣਾ ਬੜਾ ਮੱਥਾ ਟੇਕਿਆ, ਅਰਦਾਸ ਕੀਤੀ, ਸੋਹਣਾ ਪ੍ਰੋਗਰਾਮ ਚੱਲਿਆ ਸਾਡਾ ਨਾਗ ਪੰਚਮੀ ਦਾ, ਸੋਹਣੇ ਭੰਡਾਰੇ ਚੱਲਣ ਡਏ ਨੇ। ਬਹੁਤ ਸ਼ੁਭਕਾਮਨਾ, ਮਹਾਰਾਜ ਸਾਰਿਆਂ ਨੂੰ ਦੇਵੇ। ਬਹੁਤ ਜ਼ਿਆਦੀਆਂ ਅਰਦਾਸ ਬੇਨਤੀਆਂ ਸਾਰੇ ਕਬੂਲ ਕਰਨ, ਜਿਨ੍ਹਾਂ ਜਿਨ੍ਹਾਂ ਨੂੰ ਕੀਤੀਆਂ, ਮਹਾਰਾਜ ਆਪੇ ਦੇਣਗੇ ਸਭ ਕੁਛ।
ਜੈ ਸ਼੍ਰੀ ਰਾਮ। ਮੈਂ ਅੱਜ ਬਾਲਾਜੀ ਤੀਰਥ ਤੇ ਆਇਆ ਵਾਂ। ਅੱਜ ਦਾ ਸ਼ੁਭ ਦਿਹਾੜਾ ਹੈ ਨਾਗ ਪੰਚਮੀ ਜੀ। ਇੱਥੇ ਅਟੁੱਟ ਲੰਗਰ ਚੱਲ ਰਿਹਾ ਹੈ ਸਵੇਰ ਦਾ ਹੀ ਤੇ ਅਤੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਇੱਥੇ ਹਰ ਕੋਈ ਆਪਣੀ ਮਨੋਕਾਮਨਾ ਲੈ ਕੇ ਆਉਂਦਾ ਹੈ ਤੇ ਇੱਥੇ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਵੀ ਹੁੰਦੀਆਂ ਹਨ। ਇੱਥੇ ਸਾਰੇ ਜਣੇ ਮੱਥਾ ਟੇਕਣ ਵਾਸਤੇ ਆਏ ਹਨ। ਅਰਦਾਸ, ਸਾਰਿਆਂ ਦਾ ਭਲਾ ਹੋਵੇ।
प्रभु प्रेमियों को आज के इस पावन नाग पंचमी के दिवस की बहुत बहुत मुबारकबाद। ये पावन दिवस हर मंदिर में, हर दरबार में बड़ी धूमधाम से मनाया जा रहा है। आज हम परम पूज्य परम वंदनीय श्री श्री 1008 महामंडलेश्वर श्री अशनील जी महाराज जी के सानिध्य में जो नाग पंचमी उत्सव चल रहा है, उसमें शिरकत करने पहुंचे हुए हैं और महाराज जी के इस पावन उत्सव की महाराज जी को मंदिर बाबा पौड़ी वाले की ओर से बहुत बहुत मुबारकबाद देते हैं।
ਨਾਗ ਪੰਚਮੀ ਦੀ ਸਭ ਤੋਂ ਜ਼ਿਆਦਾ ਵਧਾਈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਨਾਗ ਪੰਚਮੀ ਸਾਨੂੰ ਸੰਗ ਛੱਦਵੰ ਸੰਗ ਵਦਦਵੰ ਸੰਗੋ ਮਨਾਸੀ ਜਾਣਤਮ, ਸਾਥ ਮਿਲਕਰ ਚਲੋ, ਸਾਥ ਮਿਲਕਰ ਬੋਲੋ, ਔਰ ਸ਼ਾਂਤੀ ਦਾ ਉਪਦੇਸ਼ ਦਿੰਦੀ ਹੈ। ਜਦੋਂ ਜਨਮੇਜੇ ਨੇ ਨਾਗ ਯੱਗ ਕੀਤਾ ਆਪਣੇ ਪਿਤਾ ਪ੍ਰੀਖਿਤ ਦੀ ਮ੍ਰਿਤਿੂ ਤੋਂ ਪਸ਼ਚਾਤ, ਤੇ ਉਸ ਤੋਂ ਬਾਅਦ ਜਦੋਂ ਸਾਰੇ ਨਾਗ ਖਤਮ ਹੋਣ ਲੱਗੇ ਤੇ ਆਸਤਿਕ ਰਿਸ਼ੀ ਨੇ ਵਿਨੈ ਕਰਕੇ ਭਗਵਾਨ ਨੂੰ ਔਰ ਨਾਗ ਯੱਗੇ ਤੋਂ ਮੁਕਤੀ ਦਿਲਵਾਈ। ਅੱਛਾ, ਉਸੇ ਕਾਰਨ ਨਾਗ ਪੰਚਮੀ ਮਨਾਈ ਜਾਂਦੀ ਹੈ।
ਮੰਦਿਰ ਸ਼੍ਰੀ ਰਾਮ ਬਾਲਾ ਜੀ ਧਾਮ ਚੈਰੀਟੇਬਲ ਟਰਸਟ ਕਨੂਪੁਰ ਕਾਲੇ ਵਿਖੇ ਜਗਤ ਗੁਰੂ ਸ਼੍ਰੀ ਅਸ਼ਨੀਲ ਜੀ ਮਹਾਰਾਜ ਦੀ ਅਗਵਾਈ ਵਿੱਚ ਨਾਗ ਪੰਚਮੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ। Amritsar Fastway khabarnama ਲਈ ਰਕੇਸ਼ ਕੁਮਾਰ।